ਜੀ ਮੇਰਾ ਦਿਲਬਾਗ ਸਿੰਘ ਜੀ, ਮਿਨੀ ਬੱਸ ਯੂਨੀਅਨ ਚੋਗਾਵਾਂ। ਅਸੀਂ ਬਹੁਤ ਵਾਰ ਮੰਗ ਪੱਤਰ ਦੇ ਚੁੱਕੇ ਹਾਂ, ਡੀਐਸਪੀ ਲੋਪੋਕੀ, ਬਲਾਕ ਜੀ, ਐਸਐਚਓ ਸਾਹਿਬ ਨੂੰ ਕਹਿ ਬੈਠੇ ਹਾਂ, ਬੀਡੀਓ ਸਾਹਿਬ ਨੂੰ ਵੀ ਬਹੁਤ ਵਾਰ ਦਰਖਾਸਤਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ। ਸਾਡੇ ਟਾਈਮ ਮਿਸ ਹੁੰਦੇ ਆ। ਦੁਕਾਨਾਂ ਵਾਲਿਆਂ ਨੇ, ਸਾਰੇ ਦੁਕਾਨਾਂ ਵਾਲੇ ਨੇ, ਜਿੰਨੇ ਦੁਕਾਨਾਂ ਵਾਲਿਆਂ ਸਮਾਨ ਗਾੜੀ ਲਵਾਇਆ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਇਆ ਕਿਰਾਇਆ ਲੈਣ ਦੇ, ਨਜਾਇਜ਼ ਕਬਜ਼ੇ ਆ। ਬਾਹਰ ਦੀ ਜਨਤਾ ਬਹੁਤ ਤੰਗ ਆ। ਸਕੂਲ ਦੇ ਬੱਚਿਆਂ ਦੀਆਂ ਦੋ ਦੋ ਘੰਟੇ ਗੱਡੀਆਂ ਅੜੀਆਂ ਰਹਿੰਦੀਆਂ, ਛੋਟੇ ਛੋਟੇ ਨਰਸਰੀ ਵਾਲੇ ਬੱਚੇ ਆ। ਅਸੀਂ ਮੰਗ ਪੱਤਰ ਦੇ ਦੇ ਹਾਰ ਗਏ, ਸਾਡੀ ਕੋਈ ਸੁਣਵਾਈ ਨਹੀਂ। ਜੇ ਸਾਡਾ ਪ੍ਰਸ਼ਾਸਨ ਨੇ ਚਾਰ ਤਰੀਕ ਤੱਕ ਨਾ ਜ- ਮਸਲਾ ਹੱਲ ਕੀਤਾ ਜਾਮ ਦਾ, ਨਾ ਇਹਨਾਂ ਨਜਾਇਜ਼ ਕਬਜ਼ੇ ਛਡਵਾਏ, ਪੰਜ ਤਰੀਕ ਨੂੰ ਅਸੀਂ ਮਿੰਨੀ ਬੱਸ ਯੂਨੀਅਨ ਬੰਦ ਕੀਤੀ ਜਾਊ, ਬੱਸਾਂ ਚੌਂਕ 'ਚ ਅਸੀਂ ਬੰਦ ਕੀਤੇ ਜਾਣਗੀਆਂ। ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਖੁਦ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਪ੍ਰਸ਼ਾਸਨ ਦੀ।
ਦੀ ਨਾਅਰੇਬਾਜ਼ੀ ਕੀਤੀ ਹੈ ਵੀ ਚੌਂਕ ਚੁਗਾਵਾਂ ਦੇ ਵਿੱਚ ਬੜਾ ਵੱਡਾ ਜਾਮ ਲੱਗਦਾ। ਦੁਕਾਨਦਾਰਾਂ ਨੇ ਦੁਕਾਨਾਂ ਇੰਨੀਆਂ ਕੁ ਅੱਗੇ ਵਧਾਈਆਂ ਨੇ, ਲਾਗੇ ਗੱਡੀਆਂ ਖਿਲਾਰਦੇ, ਸਾਡੀਆਂ ਬੱਸਾਂ ਵਾਲਿਆਂ ਨੂੰ ਰਾਹ ਹੀ ਨਹੀਂ ਮਿਲਦਾ ਔਰ ਸਾਡੀਆਂ ਬੱਸਾਂ ਦੇ ਟਾਈਮ ਮਿਸ ਹੋ ਜਾਂਦੇ ਨੇ। ਬੜੀ ਵਾਰਾਂ ਫਰਿਆਦ ਕੀਤੀ ਆ, ਬੜੀ ਵਾਰਾਂ ਫਰਿਆਦ ਕੀਤੀ ਆ, ਸਾਡੀ ਕੋਈ ਫਰਿਆਦ ਨਹੀਂ ਸੁਣਦਾ। ਸਾਡੇ ਬੱਸਾਂ ਦੇ ਟਾਈਮ ਮਿਸ ਹੋ ਜਾਂਦੇ, ਸਵਾਰੀਆਂ ਖਰਾਬ ਹੁੰਦੀਆਂ, ਸਾਡਾ ਨੁਕਸਾਨ ਹੁੰਦਾ। ਅਸੀਂ ਹਰ ਇੱਕ ਨੂੰ ਬੇਨਤੀ ਕਰਦੇ ਹਾਂ ਵੀ ਜੇਕਰ ਪੰਜ ਤਰੀਕ ਤੱਕ ਇਸ ਮਸਲੇ ਦਾ ਹੱਲ ਬੀਡੀਓ ਬਲਾਕ ਨੇ, ਪੁਲਿਸ ਨੇ ਨਾ ਹੱਲ ਕੀਤਾ ਤੇ ਅਸੀਂ ਪੰਜ ਤਰੀਕ ਨੂੰ ਚੌਂਕ ਦੇ ਵਿੱਚ ਮਿੰਨੀ ਬੱਸ ਯੂਨੀਅਨ ਦਾ ਚੱਕਾ ਜਾਮ ਕਰਕੇ ਧਰਨਾ ਦੇ ਦਿਆਂਗੇ। ਬੜੀ ਵਾਰਾਂ, ਪਤਾ ਨਹੀਂ ਕਿੰਨੇ ਹੀ ਸਾਲ ਹੋ ਗਏ ਨੇ, ਹਰ ਵਾਰੀ ਹਰ ਵਾਰੀ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਾਡੇ ਨੁਕਸਾਨ ਹੋਣ ਡੇ ਨੇ, ਸਾਡੀਆਂ ਬੱਸਾਂ ਦੇ ਟਾਈਮ ਮਿਸ ਹੁੰਦੇ ਪਏ ਨੇ, ਸਵਾਰੀਆਂ ਤੰਗ ਹੁੰਦੀਆਂ ਨੇ, ਰਸਤਾ ਨਹੀਂ ਸਾਨੂੰ ਮਿਲਦਾ।